ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਡਾਕਟਰ ਰਜਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਆਬ ਟੁਡੇ Channel. ਆਓ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ ਇੱਕ ਨਜ਼ਰ।
ਇਹ ਦੇਖਣਾ ਚਾਹੁੰਦੀ ਆ ਕਿ ਜਿਸ ਤਰ੍ਹਾਂ ਤੁਸੀਂ ਮਜੀਠੇ ਦੇ ਉੱਤੇ ਖਲੋ ਕੇ ਕਿਹਾ ਸੀ ਕਿ ਇਹ ਬਿਕਰਮ ਮਜੀਠੀਆ ਨੂੰ ਪੁੱਠਾ ਕਰੂਗਾ, ਇਹ ਲੋਕ ਚਾਹੁੰਦੇ ਜੇ ਬਿਕਰਮ ਮਜੀਠੀਆ ਤੇ ਨਾਲ ਉਹਦਾ ਜੀਜਾ ਤੇ ਨਾਲ ਹੀ ਜੀਜੇ ਦਾ ਪਿਓ। ਇਹ ਮਾਝੇ ਦੀ ਧਰਤੀ ਤੇ ਆਏ ਹੋ। ਗੁਰੂ ਗੋਬਿੰਦ ਸਿੰਘ ਨੇ ਇੱਥੋਂ ਲੜਾਈਆਂ ਸ਼ੁਰੂ ਕੀਤੀਆਂ, ਮਾਈ ਭਾਗੋ ਨੇ ਇੱਥੋਂ ਡਾਂਗ ਚੁੱਕੀ ਤੇ ਅੱਜ ਰੱਖੜ ਪੁੰਨਿਆ ਦੇ ਉੱਤੇ ਆ ਮੇਰੀਆਂ ਭੈਣਾਂ ਬੈਠੀਆਂ ਜੇ ਮੈਂ ਤੁਹਾਨੂੰ ਰੱਖੜੀ ਵੀ ਬੰਨ੍ਹਣੀ ਆ ਤੇ ਤੁਹਾਡੇ ਕੋਲ ਵਚਨ ਵੀ ਲੈਣਾ ਕਿ ਸਭ ਤੋਂ ਪਹਿਲਾਂ ਜੇ ਕੋਈ ਠੋਕਿਆ ਜਾਏਗਾ, ਤੁਸੀਂ ਚਾਰ ਹਫ਼ਤੇ ਦਾ ਟਾਈਮ ਨਹੀਂ ਤੁਹਾਨੂੰ ਦੇਣਾ, ਸਰਕਾਰ ਤੁਹਾਡੀ ਬਣਨੀ ਜੇ, ਅਸੀਂ ਤੁਹਾਨੂੰ ਚਾਰ ਘੰਟੇ ਦਾ ਟਾਈਮ ਦੇਣਾ ਜੇ, ਚਾਰ ਘੰਟੇ ਬਾਅਦ ਮਜੀਠੀਆ Punjab ਦੀ ਜੇਲ੍ਹ ਹੋਣਾ ਚਾਹੀਦਾ।
ਵੀਹ ਤੀਹ ਹਜ਼ਾਰ ਤੇ ਜਿੱਤ ਜਾਵੇ ਤਾਂ ਤਾਂ ਮੈਂ ਉਹਦੀ ਜਿੱਤ ਨੂੰ ਜਿੱਤ ਸਮਝਦਾ। ਮਗਰ ਕੋਈ ਅੱਜ ਤੁਸੀਂ ਮਹਿਸੂਸ ਕਰਦੇ ਹੋ, ਅੱਜ ਅਸੀਂ ਵੀ ਮਹਿਸੂਸ ਕਰਦੇ ਹਾਂ ਗੱਲ ਕਿ ਸਭ ਤੋਂ ਵੱਧ ਪਰਚੇ ਜੇ ਕਿਸੇ ਹਲਕੇ 'ਚ ਅੱਜ ਹੋ ਰਿਹਾ ਤੇ ਮੈਂ ਸਮਝਦਾ ਧੱਕੇਸ਼ਾਹੀ ਹੋ ਰਹੀ ਹੈ, ਉਹ ਡੇਰਾ ਬਾਬਾ ਨਾਨਕ ਹਲਕੇ 'ਚ ਹੋ ਰਹੀ ਹੈ। ਤੇ ਭਰਾਵੋ, ਕਾਰਨ ਤਾਂ ਇਹੀ ਹੈ ਕਿਉਂਕਿ ਉਹਨੂੰ ਵੀ ਪਤਾ ਮੈਂ ਮਸਾਂ ਹੀ ਜਿੱਤਿਆ।
ਪਿਛਲੇ ਸਾਲ ਰੱਖੜ ਪੁੰਨਿਆ ਦੇ ਮੌਕੇ ਤੇ ਡੇਰਾ ਬਾਬਾ ਨਾਨਕ ਤੋਂ ਕਾਂਗਰਸੀ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਬਾਬਾ ਬਕਾਲਾ ਦੀ ਧਰਤੀ ਤੋਂ Congress ਦੀ ਕਾਨਫਰੰਸ ਦੇ ਵਿੱਚ ਉਸ ਵੇਲੇ ਦੇ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਨੂੰ Congress ਸਰਕਾਰ ਬਣਨ ਮਗਰੋਂ ਚਾਰ ਮਹੀਨੇ ਦੇ ਅੰਦਰ ਹੀ ਜੇਲ੍ਹ ਭੇਜਣ ਦਾ ਐਲਾਨ ਕੀਤਾ ਗਿਆ ਸੀ। ਬਿਕਰਮ ਸਿੰਘ ਮਜੀਠੀਆ ਵੱਲੋਂ ਹੁਣ ਇੱਕ ਸਾਲ ਬਾਅਦ ਰੱਖੜ ਪੁੰਨਿਆ ਤੋਂ ਕੁਝ ਦਿਨ ਪਹਿਲਾਂ ਹੀ ਸੁਖਜਿੰਦਰ ਸਿੰਘ ਰੰਧਾਵਾ ਦੇ ਉਸ ਬਿਆਨ ਦਾ ਆਪਣੀ ਫੇਸਬੁੱਕ ਦੇ ਜ਼ਰੀਏ ਜਵਾਬ ਦਿੱਤਾ ਹੈ। ਬਿਕਰਮ ਸਿੰਘ ਮਜੀਠੀਆ ਨੇ ਬੀਤੇ ਦਿਨੀ ਆਪਣੀ ਫੇਸਬੁੱਕ ਪੇਜ ਤੇ ਲਿਖਿਆ ਸੀ ਕਿ ਮੈਂ ਡੇਰਾ ਬਾਬਾ ਨਾਨਕ ਦੇ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੂੰ ਚੁਣੌਤੀ ਦਿੰਦਾ ਹਾਂ ਕਿ ਜੇਕਰ ਉਸ 'ਚ ਹਿੰਮਤ ਹੈ ਤਾਂ ਮੈਨੂੰ ਗ੍ਰਿਫਤਾਰ ਕਰਕੇ ਵਿਖਾਵੇ, ਨਹੀਂ ਤਾਂ ਅਕਾਲੀ ਭਾਜਪਾ ਦੀ ਸਰਕਾਰ ਬਣਨ ਉੱਤੇ ਰੰਧਾਵਾ ਨੂੰ ਉਹਨਾਂ ਦੇ ਕਹਿਣ ਤੇ ਗ੍ਰਿਫਤਾਰ ਕੀਤਾ ਜਾਵੇਗਾ, ਜਿਨ੍ਹਾਂ ਉੱਤੇ ਉਸਨੇ ਅੱਤਿਆਚਾਰ ਢਾਏ ਹਨ। ਬਿਕਰਮ ਸਿੰਘ ਮਜੀਠੀਆ ਨੇ ਇਸ ਤੋਂ ਪਹਿਲਾਂ ਵੀ ਜਦ ਡੇਰਾ ਬਾਬਾ ਨਾਨਕ ਹਲਕੇ ਦਾ ਸੁਖਬੀਰ ਸਿੰਘ ਬਾਦਲ ਨਾਲ ਬੀਤੇ ਦਿਨੀ ਦੌਰਾ ਕੀਤਾ ਸੀ ਤਾਂ ਸੁਖਜਿੰਦਰ ਸਿੰਘ ਰੰਧਾਵਾ ਉੱਪਰ ਕਈ ਤਿੱਖੇ ਵਾਰ ਕੀਤੇ ਸਨ। ਬਿਕਰਮ ਸਿੰਘ ਮਜੀਠੀਆ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਨੂੰ ਬੀਤੇ ਦਿਨੀ ਦਿੱਤੀ ਗਈ ਇਸ ਚੁਣੌਤੀ ਦਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਸੁਖਜਿੰਦਰ ਸਿੰਘ ਰੰਧਾਵਾ ਨੇ ਮੋੜਵਾਂ ਜਵਾਬ ਦਿੱਤਾ ਹੈ ਅਤੇ ਉਹਨਾਂ ਨੇ ਮਜੀਠੀਆ ਦੇ ਇਸ ਬਿਆਨ ਨੂੰ ਇੱਕ ਗਿੱਦੜ ਭਭਕੀ ਕਰਾਰ ਦਿੱਤਾ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਫੇਸਬੁੱਕ ਤੇ ਲਿਖਿਆ ਹੈ ਕਿ ਇਤਿਹਾਸਕ ਹਵਾਲਿਆਂ ਤੋਂ ਪ੍ਰਮਾਣਿਤ ਅੰਗਰੇਜ਼ ਪਿੱਠੂ ਪਰਿਵਾਰ ਦੇ ਗਿੱਦੜ ਕਿਸਮ ਦੇ ਇੱਕ ਲੀਡਰ ਅੱਜਕੱਲ੍ਹ ਹਲਕਾ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਡਰਾਉਣ ਲਈ ਬਾਂਦਰ ਟਪੂਸੀਆਂ ਮਾਰ ਰਿਹਾ ਹੈ। ਗੱਦਾਰ ਕਿਸਮ ਦੇ ਖੂਨ ਕੀ ਜਾਣਨ ਕਿ ਬਾਬੇ ਨਾਨਕ ਦੇ ਪੈਰਾਂ ਦੀ ਮਿੱਟੀ ਤੇ ਵਰਸੋਈ ਇਸ ਧਰਤੀ ਤੇ ਜਾਏ ਇਹਨਾਂ ਗਿੱਦੜ ਭਬਕੀਆਂ ਤੋਂ ਨਹੀਂ ਡਰਦੇ। ਉਹਨਾਂ ਕਿਹਾ ਕਿ ਤੂੰ ਸੰਭਲ, ਥੋੜਾ ਇੰਤਜ਼ਾਰ ਕਰ, ਤੈਨੂੰ Punjab ਦੇ ਜੁਝਾਰੂ ਲੋਕ ਸਮਾਂ ਆਉਣ ਤੇ ਸਬਕ ਸਿਖਾ ਦੇਣਗੇ ਅਤੇ Punjab ਦੀਆਂ ਸੱਥਾਂ ਵਿਹੜਿਆਂ ਵਿੱਚ ਜ਼ਹਿਰ ਘੋਲਣ ਵਾਲੇ ਯਾਦ ਰੱਖੀਂ, ਇਤਿਹਾਸ ਦੀ ਕਿਸੇ ਨੁੱਕਰੇ ਗੱਦਾਰੀ ਦੇ ਸਰਨਾਵੇਂ ਨਾਲ ਲੋਕ ਘਿਰਨਾ ਦਾ ਪਾਤਰ ਹੋਵੇਂਗਾ ਤੂੰ। ਲੋਕ ਕਚਹਿਰੀਆਂ ਵਿੱਚ ਹੀ ਹੋਣਗੇ ਇਹ ਫੈਸਲਾ ਇੱਕ ਦਿਨ। ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਦਿੱਤੇ ਗਏ ਇਸ ਜਵਾਬ ਤੋਂ ਇੱਕ ਗੱਲ ਤਾਂ ਸਪਸ਼ਟ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਬਿਕਰਮ ਸਿੰਘ ਮਜੀਠੀਆ ਖਿਲਾਫ ਦਿੱਤੇ ਗਏ ਆਪਣੇ ਇੱਕ ਸਾਲ ਦੇ ਪਹਿਲਾਂ ਵਾਲੇ ਬਿਆਨ ਤੇ ਅੱਜ ਵੀ ਕਾਇਮ ਹਨ। ਹੁਣ ਵੇਖਣਾ ਇਹ ਹੋਵੇਗਾ ਕਿ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਇਸ ਐਲਾਨ ਨੂੰ ਅੰਜਾਮ ਤੱਕ ਕਿੰਨੀ ਦੇਰ ਤੱਕ ਪਹੁੰਚਾਉਂਦੇ ਹਨ। News ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੀ ਰਿਪੋਰਟ, ਪੰਜਆਬ ਟੁਡੇ। Congress ਸਰਕਾਰ ਖਿਲਾਫ ਸ਼ੁਰੂ ਕੀਤੀ ਜ਼ਬਰ ਵਿਰੋਧੀ ਲਹਿਰ ਦੇ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਚੌਥੇ ਦਿਨ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਬੱਬੇਹਾਲੀ ਵਿੱਚ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਮੁੜ ਦੁਹਰਾਇਆ ਕਿ Punjab ਵਿੱਚ ਜੰਗਲ ਦਾ ਰਾਜ ਹੈ ਅਤੇ ਇਸ ਵੇਲੇ ਅਮਨ ਕਾਨੂੰਨ ਦੀ ਸਥਿਤੀ ਕਾਫੀ ਵਿਗੜੀ ਹੋਈ ਹੈ। ਇਸ ਮੌਕੇ ਉਹਨਾਂ ਨੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਦਿੱਤੇ ਗਏ ਬਿਆਨ ਤੇ ਵੀ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ, ਨਾ ਕਿ ਆਮ ਲੋਕਾਂ ਦੀ। ਇਸ ਮੌਕੇ ਉਹਨਾਂ ਨੇ ਵਿਧਾਨ ਸਭਾ ਹਲਕਾ ਗੁਰਦਾਸਪੁਰ ਤੋਂ ਵੱਖ-ਵੱਖ ਅਕਾਲੀ ਵਰਕਰਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ।
ਮੈਂ ਉਹੀ ਕਿਹਾ ਸੀ ਕਿ ਅੱਜ ਕੋਈ Punjab ਸਰਕਾਰ ਨਹੀਂ ਹੈ। ਤੁਸੀਂ ਉਦੋਂ ਕਹਿੰਦੇ ਸੀ ਕਿ ਇਹ ਡਰੱਗਜ਼ ਅਕਾਲੀਆਂ ਨੇ ਫੈਲਾਇਆ ਹੈ। ਤੁਹਾਡੇ ਐਮਐਲਏ ਕਹੀ ਜਾਂਦੇ ਤੁਹਾਡੀ ਹੁਣ ਡਰੱਗ ਚੱਲ ਰਹੀ ਹੈ, ਤੁਹਾਡੀ ਸਰਕਾਰ ਹੈ। ਹੁਣ ਕੌਣ ਫੈਲਾ ਰਿਹਾ? ਹੁਣ ਕਾਂਗਰਸੀ ਫੈਲਾ ਰਹੇ, ਵੇਚ ਰਹੇ ਡਰੱਗਸ। ਸੋ ਮੈਂ ਉਹੀ ਕਹਿਣਾ ਹੈ, ਹਾਂ, ਲਾਅ ਐਂਡ ਆਰਡਰ ਪਬਲਿਕ ਠੀਕ ਕਰੂਗੀ ਚਾਰ ਸਾਲ ਬਾਅਦ ਜਦੋਂ ਇਹਨਾਂ ਨੂੰ ਕੱਢਣਗੇ ਕਾਂਗਰਸੀਆਂ ਨੂੰ। ਜਿੰਨਾ ਬੁਰਾ ਹਾਲ ਅੱਜ ਹੈ, ਵਪਾਰੀਆਂ ਨੂੰ ਸ਼ਰੇਆਮ ਦਿਨੇ ਗੋਲੀ ਮਾਰ ਕੇ ਮਾਰਿਆ ਜਾਂਦਾ ਹੈ, ਬੱਚਿਆਂ ਨੂੰ ਉਹਨਾਂ ਦੇ ਕਿਡਨੈਪ ਕੀਤਾ ਜਾ ਰਿਹਾ ਹੈ, ਫਿਰੌਤੀਆਂ ਲਈ ਜਾ ਰਹੀਆਂ। ਆ ਕੋਈ ਲਾਅ ਐਂਡ ਆਰਡਰ ਹੈ? ਤੇ ਜਿਹੜਾ ਐਮਐਲਏ ਮਿਨਿਸਟਰ ਕਹਿ ਰਿਹਾ ਕਿ ਪਬਲਿਕ ਲਾਅ ਐਂਡ ਆਰਡਰ ਠੀਕ ਕਰੂਗੀ। ਮੈਂ ਉਹੀ ਕਹਿ ਰਿਹਾ, ਜੇ ਧਰਮਸੋਤ ਮੰਤਰੀ ਕਹਿ ਰਿਹਾ ਕਿ ਲਾਅ ਐਂਡ ਆਰਡਰ ਅਸੀਂ ਨਹੀਂ, ਸਰਕਾਰ ਨੇ ਨਹੀਂ, ਪਬਲਿਕ ਨੇ ਠੀਕ ਕਰਨਾ ਹੈ, ਇਹ ਤੋਂ ਘਟੀਆ ਗੱਲ ਕੀ ਹੋ ਸਕਦੀ ਹੈ? ਫਿਰ ਤੁਸੀਂ ਸਰਕਾਰ ਛੱਡ ਦਿਓ। ਜਿਹੜਾ ਕੰਮ ਸਰਕਾਰ ਦਾ ਹੈ, ਸਰਕਾਰ ਦਾ ਹੈ। ਪੁਲਿਸ ਸਰਕਾਰ ਦੇ ਕੰਟਰੋਲ 'ਚ ਹੈ, ਪਬਲਿਕ ਦੇ ਕੰਟਰੋਲ ਥੋੜੀ ਹੈ। ਤੁਸੀਂ ਲਾਅ ਐਂਡ ਆਰਡਰ ਨਹੀਂ ਮੇਨਟੇਨ ਕਰ ਸਕਦੇ ਤੇ ਛੱਡ ਕੇ ਪਰੇ ਹੋ ਜਾਓ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, ਪੰਜਆਬ ਟੁਡੇ। ਨਸ਼ੇ ਦੇ ਮੁੱਦੇ ਨੂੰ ਲੈ ਕੇ ਸਰਕਾਰ 'ਚ ਬਾਗੀ ਸੁਰ ਉੱਠਣੇ ਸ਼ੁਰੂ ਹੋਏ ਹਨ। ਬੀਤੇ ਕੱਲ੍ਹ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਸਮਾਗਮ ਦੌਰਾਨ ਮੰਚ ਤੋਂ ਹੀ ਸਰਕਾਰ ਦੀ ਪੋਲ ਖੋਲ੍ਹਦਿਆਂ ਕਾਂਗਰਸੀ ਵਿਧਾਇਕ ਸੁਰਜੀਤ ਸਿੰਘ ਧੀਮਾਨ ਨੇ ਕਿਹਾ ਕਿ ਸ਼ੁਰੂ 'ਚ ਤਾਂ ਬੜੇ ਜ਼ੋਰ ਸ਼ੋਰ ਨਾਲ ਨਸ਼ਿਆਂ ਨੂੰ ਠੱਲ੍ਹ ਪਾਈ ਗਈ, ਪਰ ਪੰਦਰਾਂ ਦਿਨਾਂ 'ਚ ਸਰਕਾਰ ਦਾ ਅਸਰ ਖਤਮ ਹੋ ਗਿਆ ਅਤੇ ਅੱਜ Punjab ਦੇ ਹਰ ਇੱਕ ਹਲਕੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਹੈ। ਉਧਰ ਧੀਮਾਨ ਦੇ ਇਸ ਬਿਆਨ ਨੂੰ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਨੇ ਉਹਨਾਂ ਦੀ ਨਿੱਜੀ ਰਾਏ ਕਰਾਰ ਦਿੱਤਾ ਹੈ ਅਤੇ ਦਾਅਵਾ ਕੀਤਾ ਹੈ ਕਿ Punjab 'ਚੋਂ ਨੱਬੇ ਫੀਸਦੀ ਨਸ਼ਾ ਖਤਮ ਹੋ ਚੁੱਕਾ ਹੈ। ਸਾਧੂ ਸਿੰਘ ਧਰਮਸੋਤ ਨੇ ਇਸ ਮੌਕੇ ਇੱਥੋਂ ਤੱਕ ਕਹਿ ਦਿੱਤਾ ਕਿ ਧੀਮਾਨ ਸਰਕਾਰ ਵਿੱਚ ਹੀ ਨਹੀਂ ਹਨ, ਉਹ ਸਰਕਾਰ ਵਿੱਚ ਹਨ, ਉਹਨਾਂ ਨੂੰ ਸਭ ਪਤਾ ਹੈ।
ਧੀਮਾਨ ਸਾਹਿਬ, ਕਿਸ ਤਰ੍ਹਾਂ Punjab ਦੇ ਨਸ਼ੇ ਦੇ ਹਾਲਾਤ ਨੇ और आप क्या कहना चाहते हैं इसके ਬਾਰੇ?
ਦੇਖੋ, ਨਸ਼ੇ ਦੇ ਹਾਲਾਤ ਨੇ ਜਿਹੜੇ, ਜਦੋਂ ਸਰਕਾਰ ਸਾਡੀ ਬਣੀ ਬਹੁਤ ਵੱਡੀ ਠੱਲ ਪਈ, ਕਿਉਂਕਿ ਸਾਨੂੰ ਸਾਰਿਆਂ ਨੂੰ ਚਿੰਤਾ ਹੈ, ਦਰਦ ਹੈ Punjab ਦਾ ਕਿ Punjab ਦਾ ਹਾਲ ਹੈ ਜਿਹੜਾ, ਨਸ਼ੇ ਨੇ Punjab ਦਾ ਨੌਜਵਾਨ ਜਕੜ ਦੇ ਵਿੱਚ ਲਿਆ। ਔਰ ਮਹਾਰਾਜ ਸਾਹਿਬ ਨੇ ਬੜੀ ਦਿਲਚਸਪੀ ਦੇ ਨਾਲ Punjab ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਾਰਿਆਂ ਨੇ, ਅਸੀਂ ਉਹ ਵਾਅਦਾ ਹਰ ਹੀਲੇ ਨਿਭਾਵਾਂਗੇ। ਪਰ ਜੋ ਮੈਂ ਪਹਿਲਾਂ ਵੀ ਗੱਲ ਆਮ ਕਹਿ ਚੁੱਕਿਆ ਕਿ ਜਦੋਂ ਸਰਕਾਰ ਆਈ ਪੰਦਰਾਂ ਵੀਹ ਦਿਨ ਮਹੀਨਾ ਜੋ ਵੀ ਹੈ ਪੂਰਾ ਕਸਾ ਦੇਖਣ ਨੂੰ ਮਿਲਿਆ, ਪਰ ਹੁਣ ਉਹ ਗੱਲ 'ਚ ਥੋੜ੍ਹੀ ਢਿੱਲ ਪੈਂਦੀ ਨਜ਼ਰ ਆ ਰਹੀ ਹੈ। ਇਸ ਕਰਕੇ ਪ੍ਰਸ਼ਾਸਨ ਕਿਤੇ ਕਿਤੇ ਕੁਤਾਹੀ ਕਰ ਰਿਹਾ, ਜੇ ਮੈਂ ਇਹ ਜਿੰਨੀ ਗੱਲ ਮੈਂ ਮਹਿਸੂਸ ਕੀਤੀ ਹੈ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਮੁੱਖ ਮੰਤਰੀ Punjab ਨੂੰ ਕਿਸ ਤਰ੍ਹਾਂ ਆਪਣੇ ਇਹਨਾਂ ਭਾਵਨਾਵਾਂ ਬਾਰੇ?
ਦੇਖੋ, ਸਾਡੀ ਜ਼ਿੰਮੇਵਾਰੀ ਬਣਦੀ ਹੈ ਜਿਹੜੇ ਜਿਹੜੇ ਫੀਲਡ 'ਚ ਜਾਂ ਜਿਹੜੇ ਇਲਾਕੇ 'ਚ ਅਸੀਂ ਰਹਿ ਰਹੇ ਹਾਂ, ਉਹਦਾ ਦਰਦ ਸਾਤੋਂ ਵੱਧ ਸ਼ਾਇਦ ਕੋਈ ਨਾ ਜਾਣਦਾ ਹੋਵੇ, ਜਾਂ ਸਾਤੋਂ ਵੱਧ ਜਿਹੜਾ ਜਾਂ ਪਿੰਡਾਂ ਦੇ ਲੋਕ ਨੇ ਉਹ ਜਾਣਦੇ ਹੋਣਗੇ। ਅਸੀਂ ਗਲੀ ਮੁਹੱਲਿਆਂ ਦੇ ਵਿੱਚ ਫਿਰ ਕੇ ਜੋ ਦੇਖ ਰਹੇ ਹਾਂ ਉਹ ਸਾਨੂੰ ਫੀਲ ਹੋਇਆ, ਉਹ ਮੈਂ ਤੁਹਾਡੇ ਜ਼ਰੀਏ ਵੀ ਜਨਤਾ ਦੇ ਸਾਹਮਣੇ ਪੇਸ਼ ਹੋ ਰਿਹਾ। ਔਰ ਮੈਂ ਇੱਕ ਮੇਰੇ ਮਨ ਦੇ ਵਿੱਚ ਖਿਆਲ ਜ਼ਰੂਰ ਹੈ, ਬੇਸ਼ੱਕ ਅਸੀਂ ਸਾਰੇ ਚਿੰਤਾ ਕਰਦੇ ਹਾਂ, ਪਰ ਜਿੰਨਾ ਚਿਰ ਕਿ ਮੇਰੇ ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਚਾਹੁੰਦਾ Punjab ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਉੱਤੋਂ ਲੈ ਕੇ ਬਹੁਤ ਵੱਡੇ ਫੇਰ ਬਦਲ ਕਰਨ ਦੀ ਲੋੜ ਹੈ। ਫਿਰ ਮੇਰਾ ਖਿਆਲ ਕਹਿੰਦਾ ਨਸ਼ੇ ਦੇ ਉੱਤੇ ਠੱਲ ਪੈ ਸਕਦੀ।
ਨਹੀਂ ਨਹੀਂ, ਅਸਰ ਤਾਂ ਅਸਰ ਤਾਂ ਪੂਰੇ Punjab ਦੇ ਵਿੱਚ ਰਿਹਾ, ਪਰ ਮੈਂ ਕਿਸੇ ਹੋਰ ਇਲਾਕੇ ਦੀ ਗੱਲ ਨਹੀਂ ਕਰ ਸਕਦਾ।
ਜਾਂ Punjab 'ਚ ਪੂਰੇ ਹੋ
ਮੇਰੇ ਲਈ ਅਧਿਕਾਰ ਇਹ ਅਧਿਕਾਰ ਇਹ ਨਹੀਂ ਹੈਗਾ। ਜਿਹੜੇ ਇਲਾਕੇ 'ਚ, ਜਿਹੜੇ ਹਲਕਿਆਂ 'ਚ ਮੈਂ ਰਹਿ ਰਿਹਾ, ਮੈਂ ਉਹਦੇ ਬਾਰੇ ਦੱਸ ਸਕਦਾ, ਮੈਂ ਕਿਸੇ ਬਾਰੇ, ਪਰ ਇਸ ਮੌਕੇ ਦੇ ਉੱਤੇ ਮੈਂ ਕਿਸੇ ਹਲਕੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਇਹ ਪ੍ਰਸ਼ਾਸਨ ਦੇ ਕੇ ਪ੍ਰਸ਼ਾਸਨ ਨੂੰ ਸਾਰਾ ਪਤਾ ਹੀ ਹੈ, ਪ੍ਰਸ਼ਾਸਨ ਕੋਈ ਅਣਜਾਣ ਨਹੀਂ ਹੈ, ਪ੍ਰਸ਼ਾਸਨ ਨੂੰ ਸਾਡੇ ਨਾਲੋਂ ਵੱਧ ਪਤਾ ਹੈ। ਪ੍ਰਸ਼ਾਸਨ ਦੇ ਬਹੁਤ ਸਾਰੇ ਕੰਨ ਨੇ, ਪ੍ਰਸ਼ਾਸਨ ਲਈ ਬਹੁਤ ਸਾਰਾ ਇੰਤਜ਼ਾਮ ਹੈ, ਪ੍ਰਸ਼ਾਸਨ ਦੇ ਵਿੱਚ ਸੀਆਈਡੀ ਬਹੁਤ ਤਕੜੀ ਹੈ। ਇਹ ਪ੍ਰਸ਼ਾਸਨ ਸਾਰਾ ਕੁਝ ਜਾਣਦਾ ਹੈ। ਢਿੱਲ ਕਿਸ ਕਰਕੇ ਹੈ, ਇਹ ਰੱਬ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ।
ਮੰਚ ਤੋਂ ਇਹ ਗੱਲ ਕਹਿ ਰਹੇ ਨੇ ਵੀ ਉਹਨਾਂ ਨੂੰ ਪਤਾ ਹੈ ਵੀ ਕਿਹੜੇ ਹਲਕਿਆਂ 'ਚ ਨਸ਼ਾ ਵਿਕਦਾ ਹੈ, ਬਾਵਜੂਦ ਕਾਰਵਾਈ ਨਹੀਂ ਹੋ ਰਹੀ, ਤਾਂ ਸਰਕਾਰ ਕਿੱਥੇ ਬੈਠੀ ਹੈ?
ਸਰਕਾਰ ਬਿਲਕੁਲ ਪੱਬਾਂ ਭਾਰ ਹੈ, ਨੱਬੇ ਫੀਸਦੀ ਬੰਦ ਹੋ ਗਿਆ। ਜਿਹੜੇ ਮਾੜੇ ਮੋਟੇ ਹੈਗੇ ਨੇ, ਕਿਉਂਕਿ ਦਸ ਸਾਲ ਦਾ ਜ਼ਹਿਰ ਬੀਜਿਆ ਆ ਸਾਲੇ ਭਣਵਈਏ ਨੇ, ਤਕੜੇ ਹੋ ਕੇ ਰਿਸ਼ਤੇਦਾਰ ਔਰ ਸਰਕਾਰ ਨੇ ਰਲ ਕੇ Punjab ਦਾ ਨੁਕਸਾਨ ਕੀਤਾ ਹੈ। ਉਹਨੂੰ ਦਸ ਸਾਲ ਦੇ ਪਾੜੇ ਨੂੰ ਦਸ ਸਾਲ ਨਹੀਂ, ਦਸ ਮਹੀਨੇ ਵੀ ਨਹੀਂ ਹੋਏ। ਜਦਾ ਦੇਖੋ ਤੇਲ, ਦੇਖੋ ਤੇਲ ਦੀ ਧਾਰ ਦੇਖੋ, ਜਿਹੜੇ ਦਸ ਪਰਸੈਂਟ ਰਹਿੰਦੇ ਆ, ਜਾਂ ਤਾਂ ਦੇਸ਼ Punjab ਛੱਡ ਕੇ ਭੱਜ ਜਾਣਗੇ ਜਾਂ ਫਿਰ ਉਹ ਨਸ਼ਾ ਵੇਚਣਾ ਛੱਡ ਜਾਣਗੇ, ਨਹੀਂ ਤਾਂ ਜੇਲ੍ਹਾਂ 'ਚ।
ਉਹ ਇਹ ਗੱਲ ਵੀ ਕਹਿ ਗਏ ਨੇ ਵੀ ਪੰਦਰਾਂ ਦਿਨ ਪੰਦਰਾਂ ਦਿਨ ਅਸਰ ਰਿਹਾ ਸਰਕਾਰ ਦਾ, ਵੀ ਪੰਦਰਾਂ ਦਿਨ ਤੋਂ ਬਾਅਦ ਸਰਦਾਰ ਸਰਕਾਰ ਦਾ ਅਸਰ ਵੀ ਖਤਮ ਹੋ ਗਿਆ।
ਉਹਨਾਂ ਦੇ ਇਹ ਸਰਕਾਰ ਦੇ ਵਿਊਜ਼ ਨਹੀਂ, ਸਰਕਾਰ ਮੈਂ ਬੋਲ ਰਿਹਾ, ਸਰਕਾਰ ਮੈਂ ਬੋਲ ਰਿਹਾ, ਉਹਨਾਂ ਦਾ ਨਿੱਜੀ ਆਪਣਾ ਹੋ ਸਕਦਾ ਕੋਈ।
ਤੁਹਾਨੂੰ ਦੱਸ ਦਈਏ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਕਿ ਉਹ ਆਪਣੀ ਸਰਕਾਰ ਬਣਨ ਦੇ ਚਾਰ ਹਫ਼ਤਿਆਂ ਅੰਦਰ ਹੀ ਨਸ਼ਾ ਖਤਮ ਕਰ ਦੇਣਗੇ, ਪਰ ਹੁਣ ਉਹਨਾਂ ਦੇ ਆਪਣੇ ਹੀ ਵਿਧਾਇਕ ਉਹਨਾਂ ਖਿਲਾਫ ਬੋਲ ਰਹੇ ਹਨ। ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, ਪੰਜਆਬ ਟੁਡੇ। ਤਰਨਤਾਰਨ ਦੇ ਸਰਹਾਲੀ National ਹਾਈਵੇ ਮਾਰਗ ਤੇ ਅੱਜ ਦੋ ਨਿੱਜੀ ਕੰਪਨੀ ਦੇ ਬੱਸਾਂ ਦੀ ਆਪਸ 'ਚ ਟੱਕਰ ਹੋ ਗਈ, ਜਿਸ ਨਾਲ ਦੋ ਲੋਕਾਂ ਦੀ ਮੌਤ ਹੋਈ ਹੈ, ਜਦਕਿ ਗਿਆਰਾਂ ਸਵਾਰੀਆਂ ਜ਼ਖਮੀ ਹੋਈਆਂ ਹਨ। ਘਟਨਾ ਦੀ ਸੂਚਨਾ ਮਿਲਦੇ ਹੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਪ੍ਰਦੀਪ ਕੁਮਾਰ ਸੱਭਰਵਾਲ ਵੀ ਸਿਵਲ ਹਸਪਤਾਲ 'ਚ ਪਹੁੰਚੇ ਅਤੇ ਉਹਨਾਂ ਨੇ ਜ਼ਖਮੀਆਂ ਦਾ ਜਾਇਜ਼ਾ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੋਵਾਂ ਬੱਸਾਂ ਦੀ ਟੱਕਰ ਤੇਜ਼ ਰਫ਼ਤਾਰ ਕਰਕੇ ਹੋਈ ਸੀ।
ਜਿਹੜੇ ਪੈਸੇਂਜਰ ਸੀਗੇ ਉਹ ਜ਼ਖਮੀ ਹੋਏ ਹੈ, ਜਿਨ੍ਹਾਂ ਦੇ ਵਿੱਚੋਂ ਦੋ ਦੀ ਡੈਥ ਹੋ ਚੁੱਕੀ ਹੈ ਤੇ ਜਿਹੜੇ ਗਿਆਰਾਂ ਹੈ ਉਹ ਸੀਐਸਸੀ ਜਿਹੜੀ ਸਾਡੀ ਇੱਥੇ ਹੈ ਪੀਐਸਸੀ ਉਹ ਆਪਣੀ ਸਰਹਾਲੀ ਇੱਥੇ ਨੇ, ਤੇ ਜਿਹੜੇ ਦਸ ਹੈ ਉਹ ਸਿਵਲ ਹਸਪੀਟਲ ਤਰਨਤਾਰਨ ਦੇ ਵਿੱਚ ਸ਼ਿਫਟ ਕੀਤੇ ਗਏ ਹੈ।
ਜਿਹੜਾ ਐਸਐਮਓ ਸਾਹਿਬ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਟੋਟਲ ਜਿਹੜਾ ਇਲਾਜ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਬਾਹਰੋਂ ਪਰਚੇਜ਼ ਨਹੀਂ ਕੀਤੀ, ਜੋ ਜੋ ਵੀ ਪਰਚੇਜ਼ ਵਗੈਰਾ ਕਰਨ ਦੀ ਲੋੜ ਹੈ ਪਰਚੇਜ਼, ਬਿਲਕੁਲ ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਅਵੇਲੇਬਲ ਹੈ। ਸਿਮਿਲਰਲੀ ਤਰਨ ਤਾਰਨ ਦੇ ਵਿੱਚ ਵੀ ਇਸ ਤੋਂ ਬਾਅਦ ਹੁਣ ਮੈਂ ਤਰਨ ਤਾਰਨ ਜਾ ਰਿਹਾ, ਜਿੱਥੇ ਦਸ ਪੇਸ਼ੈਂਟ ਜਿਹੜੇ ਹੈ ਉਹ ਐਡਮਿਟ ਨੇ, ਤੇ ਉੱਥੇ ਉਹਨਾਂ ਨੂੰ ਵੀ ਇੰਸ਼ੋਰ ਕਰਾਇਆ ਜਾਊਗਾ ਕਿ ਉਹਨਾਂ ਦੀ ਜਿਹੜੇ ਜਲਦੀ ਤੋਂ ਜਲਦੀ ਠੀਕ ਕਰਨ, ਕਿ ਟੋਟਲ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਮਦਦ ਕੀਤੀ ਜਾਵੇ।
ਤਰਨਤਾਰਨ ਤੋਂ ਜਸਬੀਰ ਸਿੰਘ ਲੱਡੂ ਦੀ ਰਿਪੋਰਟ, ਪੰਜਆਬ ਟੁਡੇ। ਅੰਮ੍ਰਿਤਸਰ 'ਚ ਪੁਲਿਸ ਨੇ ਹੈਰੋਇਨ ਦਾ ਵੱਡਾ ਧੰਦਾ ਕਰਨ ਵਾਲੇ ਦੋ ਸਕੇ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਦੋਸ਼ੀ ਕਾਰਾਂ 'ਚ ਜਾ ਕੇ ਹੈਰੋਇਨ ਵੇਚਣ ਦਾ ਕੰਮ ਕਰਦੇ ਸਨ। ਜਾਣਕਾਰੀ ਦੇ ਮੁਤਾਬਕ ਪਿਛਲੇ ਕਾਫੀ ਸਮੇਂ ਤੋਂ ਛੇਹਰਟਾ ਇਲਾਕੇ 'ਚ ਆਪਣਾ ਅੱਡਾ ਬਣਾ ਕੇ ਇਹਨਾਂ ਨੇ ਰੱਖਿਆ ਹੋਇਆ ਸੀ, ਜਿਸ 'ਚ ਕਿ ਸਨੀ ਅਤੇ ਬੌਬੀ ਸਕੇ ਭਰਾ ਹਨ ਅਤੇ ਜਤਿੰਦਰ ਤੇ ਰਾਣਾ ਵੀ ਸਕੇ ਹੀ ਭਰਾ ਹਨ। ਸੂਤਰਾਂ ਦੀ ਮੰਨੀਏ ਤਾਂ ਇਹ ਲੋਕ ਛੇਹਰਟਾ ਤੋਂ ਯੂਨੀਵਰਸਿਟੀ ਦੇ ਨੇੜੇ ਹੈਰੋਇਨ ਵੇਚਣ ਦਾ ਕੰਮ ਕਰਦੇ ਸਨ। ਉੱਥੇ ਹੀ ਅੰਮ੍ਰਿਤਸਰ ਪੁਲਿਸ ਨੇ ਇਹਨਾਂ ਨੂੰ ਦੋ ਸੌ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ 'ਚ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਕ੍ਰਾਈਮ ਪਰਮਜੀਤ ਸਿੰਘ ਦਾ ਕਹਿਣਾ ਕਿ ਇਹ ਗੈਂਗ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਗਰਮ ਸੀ, ਜਿਸ ਨੂੰ ਕਾਬੂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਗੈਂਗ ਭਾਈ ਗੈਂਗ ਦੇ ਨਾਂ ਨਾਲ ਮਸ਼ਹੂਰ ਸੀ। ਹੁਣ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਨ੍ਹਾਂ ਤਸਕਰਾਂ ਨਾਲ ਇਹਨਾਂ ਦੇ ਲਿੰਕ ਹਨ, ਉਹਨਾਂ ਨੂੰ ਵੀ ਜਲਦ ਕਾਬੂ ਕਰ ਲਿਆ ਜਾਵੇਗਾ।
ਜੀ, ਕੱਲ੍ਹ ਮਿਤੀ ਤੀਹ ਸੱਤ ਵੀਹ ਸੌ ਸਤਾਰਾਂ ਨੂੰ ਏਐਸਆਈ ਸੁਸ਼ੀਲ ਕੁਮਾਰ, ਇਹ ਸੀਆਈ ਸਟਾਫ ਦੇ ਨੇ, ਇਹਨਾਂ ਨੇ ਛੇਹਰਟੇ ਰੇਲਵੇ ਫਾਟਕ ਦੇ ਕੋਲ ਨਾਕਾ ਲਾਇਆ ਹੋਇਆ ਸੀ, ਤਾਂ ਸੰਨ ਸਾਹਿਬ ਛੇਹਰਟਾ ਵੱਲੋਂ ਇੱਕ ਜਿਹੜੀ ਹੈ Zen car number P B zero two A Z six zero double nine, ਇਹ ਇਹਨਾਂ ਨੇ ਚੈੱਕ ਕੀਤੀ। ਇਸ ਜਿਹੜੀ ਹੈ ਕਾਰ ਦੇ ਵਿੱਚ ਚਾਰ ਨੌਜਵਾਨ ਬੈਠੇ ਹੋਏ ਸੀ। ਤਲਾਸ਼ੀ ਕਰਨ 'ਤੇ ਜਿਹੜਾ ਅੱਗੇ ਜਿਹੜਾ ਨੌਜਵਾਨ ਬੈਠਾ ਸੀ, ਉਹਦੇ ਕੋਲੋਂ ਇੱਕ ਮੋਮੀ ਕਾਗਜ਼ ਦਾ ਲਿਫਾਫਾ ਉਹ ਬਰਾਮਦ ਹੋਇਆ, ਜਿਹਦੇ ਵਿੱਚ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਦੇ ਉੱਤੇ ਇਹਨਾਂ ਦੇ ਚਾਰਾਂ ਦੇ ਖਿਲਾਫ ਜਿਹੜਾ ਹੈ ਮੁਕੱਦਮਾ ਨੰਬਰ ਇੱਕ ਸੌ ਸਤਾਸੀ ਤੀਹ ਸੱਤ ਵੀਹ ਸੌ ਸਤਾਰਾਂ ਅੰਡਰ ਸੈਕਸ਼ਨ ਇੱਕੀ ਪੱਚੀ ਉਨੱਤੀ ਇਕਾਹਠ ਪਚਾਸੀ N D P S act ਦੇ ਤਹਿਤ ਥਾਣਾ ਛੇਹਰਟਾ ਅੰਮ੍ਰਿਤਸਰ ਵਿਖੇ ਦਰਜ ਕੀਤਾ ਗਿਆ ਹੈਗਾ ਅਤੇ ਜਿਹੜੀ ਕਾਰ ਸੀ ਉਹ ਵੀ ਕਬਜ਼ੇ 'ਚ ਲਈ ਗਈ। ਟੋਟਲ ਚਾਰ ਬੰਦੇ ਨੇ ਜੀ। ਇੱਕ ਹੈ ਸਨੀ ਪੁੱਤਰ ਕੁਲਦੀਪ ਸਿੰਘ ਵਾਸੀ ਧੱਤਲ, ਦੂਸਰਾ ਜਤਿੰਦਰ ਸਿੰਘ ਉਰਫ ਮੱਟੂ ਪੁੱਤਰ ਸਰਦੂਲ ਸਿੰਘ, ਤੀਸਰਾ ਬੋਬੀ ਉਰਫ ਬੱਬਾ ਪੁੱਤਰ ਕੁਲਦੀਪ ਸਿੰਘ, ਚੌਥਾ ਰਾਣਾ ਉਰਫ ਰਾਜਾ ਪੁੱਤਰ ਸਰਦੂਲ ਸਿੰਘ। ਇਹ ਸਾਰੇ ਪਿੰਡ ਧੱਤਲ ਦੇ ਹੈ, ਪੱਤੀ ਮਜ਼੍ਹਬੀਆਂ, ਥਾਣਾ ਘਰਿੰਡਾ।
Bureau report, Punjab today.